ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਦਾ ਛੋਟਾ ਵੀਰ ਸਤਨਾਮ ਸਿੰਘ ਜਰਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ Nawanshahr। ਪੰਚਾਇਤੀ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਆਪ ਸਭ ਦੇ ਰੂਬਰੂ ਹੋ ਰਿਹਾ ਜੀ, ਕਿਉਂਕਿ ਅੱਜ ਵੀ ਤੇ ਕੱਲ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਮੋਹਤਬਰ ਸੱਜਣਾਂ ਦੀਆਂ ਕਾਲਾਂ ਆ ਰਹੀਆਂ ਨੇ, ਕਿਉਂਕਿ ਕੱਲ ਨੂੰ ਲਾਸਟ ਦਿਨ ਆ ਪੇਪਰ ਰੱਖਣ ਦਾ। ਸੋ ਆਪ ਸਭ ਨੂੰ ਬੇਨਤੀ ਹੈ ਜੀ ਕਿ ਜਿਵੇਂ ਕਿ ਆਪ ਸਭ ਨੂੰ ਪਤਾ ਕਿ ਪੰਜਾਬ ਸਰਕਾਰ ਵੱਲੋਂ ਸਮੁੱਚੀ ਕੈਬਨਿਟ ਦੇ ਜਿੰਨੇ ਵਜ਼ੀਰ ਨੇ ਉਹਨਾਂ ਸਾਰਿਆਂ ਵੱਲੋਂ ਪੰਜਾਬ ਦੇ ਲੋਕਾਂ ਨੂੰ ਇਹ ਭਰੋਸਾ ਦਵਾਇਆ ਗਿਆ ਕਿ ਕਿਸੇ ਵੀ ਤਰ੍ਹਾਂ ਦਾ, ਚਾਹੇ ਕੋਈ ਕਿਸੇ ਪਾਰਟੀ ਦਾ ਨੁਮਾਇੰਦਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ ਕੋਈ ਵਧੀਕੀ ਨਹੀਂ ਹੋਣ ਦਿੱਤੀ ਜਾਊਗੀ, ਕਿਸੇ ਨਾਲ ਵੀ ਕੋਈ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਹੋਊਗਾ। ਸੋ ਆਪ ਸਭ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਕੱਲ 3 ਵਜੇ ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਆਰਓ ਆਫਿਸ ਬਣਾਏ ਗਏ ਨੇ, ਅਲੱਗ-ਅਲੱਗ ਸਟੇਸ਼ਨ ਜਿਹੜੇ ਬਣਾਏ ਗਏ ਨੇ ਵੱਖ-ਵੱਖ 12-12, 13-13, 15-15 ਪਿੰਡਾਂ ਦੇ ਜਿਹੜੇ ਅਲੱਗ-ਅਲੱਗ ਕਲਸਟਰਾਂ ਦੇ ਵਿੱਚ ਜਿਹੜੇ ਰਿਟਰਨਿੰਗ ਅਫਸਰਾਂ ਨੂੰ ਬਿਠਾ ਕੇ ਅਲੱਗ-ਅਲੱਗ ਪੇਪਰ ਜਮ੍ਹਾਂ ਕਰਨ ਦੇ ਲਈ ਸਟੇਸ਼ਨ ਬਣਾਏ ਗਏ ਨੇ। ਸੋ ਉਹਨਾਂ ਦੇ ਉੱਤੇ ਜਿਹੜੇ ਵੀ ਸੱਜਣ 3 ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਐਂਟਰੀ ਕਰ ਜਾਣਗੇ, ਉਹ ਗੇਟ ਤੋਂ ਅੰਦਰ ਜਿਹੜੇ ਸੱਜਣਾਂ ਦੇ ਅੰਦਰ ਜਿਹੜੇ ਐਂਟਰੀ ਕਰ ਜਾਣਗੇ, ਲਾਈਨ 'ਚ ਲੱਗ ਜਾਣਗੇ, ਉਹਨਾਂ ਦੇ ਪੇਪਰ ਰਿਟਰਨਿੰਗ ਅਫਸਰ ਲੈ ਕੇ ਉੱਠੂਗਾ, ਭਾਵੇਂ ਉਹਨੂੰ ਰਾਤ ਦੇ 10 ਵੱਜ ਜਾਣ। ਸੋ ਕਿਸੇ ਵੀ ਤਰ੍ਹਾਂ ਦੀ ਕਿਸੇ ਨਾਲ ਕੋਈ ਵਧੀਕੀ ਨਹੀਂ ਹੋਊਗੀ। ਇਸ ਗੱਲ ਦਾ ਸਮੁੱਚਾ ਪ੍ਰਸ਼ਾਸਨ, ਸਮੁੱਚਾ ਸਰਕਾਰ ਦੇ ਜਿੰਨੇ ਅਸੀਂ ਨੁਮਾਇੰਦੇ ਆ, ਤੁਹਾਨੂੰ ਕਿਸੇ ਤਰ੍ਹਾਂ ਦੀ, ਚਾਹੇ ਕੋਈ ਜਿਹੜੀ ਮਰਜ਼ੀ ਪਾਰਟੀ ਨਾਲ ਰਿਲੇਟਡ ਹੋਵੇ, ਕਿਸੇ ਵੀ ਪਿੰਡ ਵਾਸੀ ਨਾਲ, ਕਿਸੇ ਵੀ ਪੰਚਾਇਤ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਇਸ ਗੱਲ ਦਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਔਰ ਮੈਂ ਅਗਰ ਤੁਹਾਡੇ ਕਿਤੇ ਕੰਮ ਆ ਸਕਦਾ ਹੋਇਆ ਤਾਂ ਕੱਲ ਨੂੰ ਮੈਂ ਡੀਸੀ ਕੰਪਲੈਕਸ ਕਮਰਾ ਨੰਬਰ 102 ਦੇ ਵਿੱਚ ਜਿਹੜਾ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਆ, ਉੱਥੇ ਹੀ ਮੈਂ ਕੱਲ ਹਾਜ਼ਰ ਰਵਾਂਗਾ ਪੂਰਾ ਦਿਨ। ਕਿਸੇ ਵੀ ਸੱਜਣ ਨੂੰ, ਸਾਡੇ ਕਿਸੇ ਵੀ ਨੁਮਾਇੰਦੇ ਦੇ ਨਾਲ ਤੁਸੀਂ ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ, ਕੋਈ ਪਰੇਸ਼ਾਨੀ ਆਉਂਦੀ ਆ, ਤੇ ਤੁਸੀਂ ਕਿਸੇ ਵੀ ਸੱਜਣ ਨਾਲ ਸੰਪਰਕ ਕਰ ਸਕਦੇ ਆ। ਇਹ ਜ਼ਰੂਰੀ ਨਹੀਂ ਕਿ ਇਕੱਲਾ ਆਮ ਆਦਮੀ ਪਾਰਟੀ ਦੇ ਜਿਹੜੇ ਪੰਚ ਸਰਪੰਚ ਨੇ, ਅਸੀਂ ਉਹਨਾਂ ਦੇ ਲਈ ਬੈਠੇ ਆ। ਸਰਪੰਚ ਪੰਚ ਸਾਂਝੇ ਨੇ ਪਿੰਡਾਂ ਦੇ, ਚਾਹੇ ਕੋਈ ਕਿਸੇ ਵੀ ਧਿਰ ਨਾਲ ਜੁੜਿਆ ਹੋਵੇ, ਆਪ ਸਭ ਦੀ ਸੇਵਾ ਦੇ ਲਈ, ਆਪ ਸਭ ਦੇ ਜਿਹੜਾ ਕਾਰਜ ਨੂੰ ਨੇਪਰੇ ਚੜਾਉਣ ਦੇ ਲਈ ਅਸੀਂ ਤੁਹਾਡੇ ਲਈ ਵਚਨਬੱਧ ਆ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਔਰ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦੇ ਆ ਕਿ ਜਿਹੜੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਲਈ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਸਰਬਸੰਮਤੀਆਂ ਹੋਣ। ਤੁਸੀਂ ਵੀ ਕੋਸ਼ਿਸ਼ ਕਰੋ ਕਿ ਪਿੰਡਾਂ ਦੇ ਵਿੱਚ ਜਿਹੜੇ ਸਰਬਸੰਮਤੀ ਦੇ ਜਿਹੜੇ ਕਾਰਜ ਨੇ ਉਹ ਨੇਪਰੇ ਚੜ੍ਹਨ। ਵੈਸੇ ਤਾਂ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿੰਡ ਦੇ ਵਿਕਾਸ ਲਈ 5 ਲੱਖ ਰੁਪਏ ਦਾ ਸਰਬਸੰਮਤੀ ਉੱਤੇ ਜਿਹੜਾ ਇੱਕ ਵਿਸ਼ੇਸ਼ ਗ੍ਰਾਂਟ ਦੇਣ ਦਾ ਐਲਾਨ ਕੀਤਾ, ਉਸ ਤੋਂ ਬਾਅਦ ਇਸ ਵਾਰ ਵੱਡੇ ਪੱਧਰ ਤੇ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋਈਆਂ। ਸੋ ਕੱਲ੍ਹ ਵੀ ਕੋਸ਼ਿਸ਼ ਕਰਿਓ ਜਿਹੜਾ ਸਰਬਸੰਮਤੀ ਦੇ ਲਈ ਜ਼ਰੂਰ ਹੰਭਲਾ ਮਾਰਿਓ। ਸੋ ਬਾਕੀ ਜਿੱਥੇ ਕਿਤੇ ਸਰਬਸੰਮਤੀ ਨਹੀਂ ਵੀ ਹੋਈ, ਉਹਨਾਂ ਨਗਰਾਂ ਦੇ ਮੋਹਤਬਰ ਵਿਅਕਤੀਆਂ ਨੇ, ਪੰਚਾਇਤ ਮੈਂਬਰਾਂ ਨੇ, ਮਾਣਯੋਗ ਸਰਪੰਚ ਸਾਹਿਬ ਨੇ ਜਿਹੜੇ ਆਪਣੇ ਪੇਪਰ ਰੱਖਣੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਆਪਾਂ ਹਮੇਸ਼ਾ ਅਕਾਲ ਪੁਰਖ ਤੋਂ ਡਰ ਕੇ ਕਹਿੰਦੇ ਆ ਕਿ ਅਸੀਂ ਆਪ ਸਭ ਦੇ ਨਾਲ ਆ ਔਰ ਕੱਲ੍ਹ ਆਪ ਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਰਿਟਰਨਿੰਗ ਅਫਸਰ ਵੱਲੋਂ, ਕਿਸੇ ਵੀ ਬੀਡੀਪੀਓ ਦਫ਼ਤਰ ਦੇ ਵਿੱਚ, ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਆ ਤੇ ਤੁਸੀਂ ਖੁੱਲ੍ਹ ਕੇ ਸਾਡੇ ਕਿਸੇ ਵੀ ਨੁਮਾਇੰਦੇ ਕੋਲ ਉਸ ਚੀਜ਼ ਨੂੰ ਦੱਸ ਸਕਦੇ ਹੋ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦੱਸ ਸਕਦੇ ਹੋ, ਮਾਣਯੋਗ ਡੀਸੀ ਸਾਹਿਬ, ਐਸਡੀਐਮ ਸਾਹਿਬ ਨੂੰ ਦੱਸ ਸਕਦੇ ਹੋ ਔਰ ਅਸੀਂ ਸਾਰੇ ਹੀ ਤੁਹਾਡੇ ਸਾਰਿਆਂ ਦੇ ਨਾਲ ਖੜ੍ਹੇ ਹਾਂ। ਸੋ ਕਿਸੇ ਵੀ ਤਰ੍ਹਾਂ ਦੀ ਕਿਸੇ ਨਾਲ ਕੋਈ ਵਧੀਆ ਨਹੀਂ ਹੋਣ ਦੇਵਾਂਗੇ। ਇਸ ਚੀਜ਼ ਦਾ ਮੈਂ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਆਪ ਸਭ ਨੂੰ ਭਰੋਸਾ ਦਿਵਾਉਣਾ ਔਰ ਬੇਨਤੀ ਕਰਦਾ ਕਿ ਕੋਸ਼ਿਸ਼ ਕਰਿਓ ਕਿ ਕੋਈ ਲੜਾਈ ਝਗੜਾ ਨਾ ਹੋਵੇ। ਇਹ ਜਿਹੜੇ ਪੰਚਾਇਤੀ ਇਲੈਕਸ਼ਨ ਆ, ਉਹ ਸੁੱਖ ਸਵੀਲੀ ਭਾਈਚਾਰਕ ਸਾਂਝ ਦੇ ਨਾਲ ਨੇਪਰੇ ਚੜ੍ਹਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।